ਦਾਰ ਬੇਦਿਆ ਮੈਂ ਤੈਨੂੰ ਮਿਲੇ ਆਪਾਂ ਕਰੀ ਹੋਈ ਹੋਣਾ ਲੱਲਿਆ ਮੀਆਂ ਬਈ ਆਉਂਦੇ ਸਟੈਪਾਂ ਤੋਂ ਲੱਗ ਜਾਣਾ ਮੈਂ ਦੱਸਿਆ ਜਦੋਂ ਜਾ ਕੇ ਖਤਮ ਕਰਤਾ ਤਾਂ ਮੇਰੀ ਮਾਂ ਤੇ ਆਇਆ ਮੋਤੀ ਜੋੜੇ ਲਿਓ ਮੇਰੇ ਪੁੱਤ ਦੀ ਵੇਖੋ ਫੋਟੋ ਮੇਰੇ ਕਾਰਡੋ ਦਾ ਜੀ ਪੋਜ਼ਿਟਿਵ ਫੋਟੋ ਦੇਖੋ ਫੋਟੋ ਮੇਰੇ ਤੋਂ ਯੋ ਬਈ ਆ ਫਾਦੀ ਕੋ ਮਾਂ ਦੇ ਦੀ ਆ ਸ਼ੁਕਾ ਦੀ ਮਰੀਜ਼ ਆਈ ਜੀ ਮੈਂ ਹਾਉਣਾ ਮਾਰੀ ਮੈਂ ਤਾਂ ਮਾੜੀ ਦਾ ਚਾਰੇ ਵੇੜੀਆਂ ਮੇਰੀਆਂ ਮੇਲਾਇਆ ਮੈਂ ਕੋਈ ਨਾ ਤਾਂ ਮੈਂ ਪੌੜੀ ਪਿੰਡੀ ਰਹਿਣ ਵਾਲੀ ਆ ਤੇ ਮੇਰਾ ਪ੍ਰਾਹ ਕਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਕੁੜੀ ਤੇ ਜੋ ਆਈ ਉਹ ਸਾਡੇ ਘਰ ਆ ਗਏ ਗੇਟ ਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ਟੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਟੱਕਾ ਮਾਰਿਆ ਟੀ-ਸ਼ਰਟ ਪਾੜ ਦਿੱਤੀ ਮੇਰੀ ਬਾਹਾਂ ਦੇ ਵੀ ਲੈ ਨੂੰ ਲਾਇ ਬੜਾ ਸ਼ਗਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮ ਕਾਇਆ ਮਾਰਨ ਮੂੜਨ ਦਾ ਬੜਾ ਮਾਰ ਆ ਉਹਨੂੰ ਮੇਰੇ ਪ੍ਰਾਣ ਬੋਨਟ ਡਾਲ ਗਿਆ ਬੋਨਟ ਡਾਲ ਗਿਆ ਨਾ ਤਮ ਕਿ ਦੇ ਕੇ ਤੈਨੂੰ ਮਾਰ ਦੇਣਾ ਡਰਦੇ ਮਰਨ ਦਵਾਈ ਖਾ ਲਈ ਨਾ ਮਰ ਗਿਆ ਉਸ ਤੇਰੇ ਉਹ ਨਹੀਂ 26 ਸਾਲ ਹੈ ਜੀ ਸਰਵਰਨਾ ਹੀ ਉਹਦਾ ਕੀ ਕਰਦਾ ਹੈ ਫਾਦਰ ਨਾ ਸਜੀਤ ਰਾਜ ਹੀ ਉਹ ਟਿੱਪੜ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪੜ ਚਲਾਉਂਦਾ ਹੀ ਉਹ ਮੇਰਾ ਬਿਰਦਾ ਨਾਮ ਸਰਵਰਨ ਕੁਮਾਰ ਪੁੱਤ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਡਾ ਘਰ ਆਇਆ ਫਾਰਾਤ ਹੈ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਜਟਲ ਗਿਆ ਹੋਇਆ ਤੇ ਮੇਰਾ ਬੱਚੇ ਘਰ ਹੀ ਪਿੰਡ ਦੇ ਕੋਈ ਪਿੰਦੇ ਕੁੜੀ ਤੇ ਉਹ ਉਹਨਾਂ ਨਾਲ ਜਵਾਈ ਆ ਗਿਆ ਸਿੱਧਾ ਘਰ ਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਤੁਮਕਾਇਆ ਅਤੇ ਅਤੇ ਉਹਨੂੰ ਕੋਤਾਂਗੇ ਦਿੱਤੀ ਗਏ ਤੇ ਮੈਂ ਤਨ ਤਨ ਬਾਹਰ ਨਿਕਲ ਗਿਆ ਤੇ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਡਰਦੇ ਹੋਏ ਸਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਨਿਸਾਬ ਦਿੱਤਾ ਜਾਏ ਮੈਨੂੰ ਨਿਸਾਬ ਦਿੱਤਾ ਜਾਏ ਕਿੰਨੇ ਬੱਚੇ ਦਾ ਮੱਚ ਮੈਂ 4 ਗੁੱਡੀਆਂ ਤੇ ਮੈਂ ਇਕੱਲਾ ਕਲਾ ਬੱਚਾ ਆਈ ਤੇ ਮੇਰਾ ਮੇਰੀ ਸਨਸਾਮ ਮੇਰੇ ਪਰ ਜੇ ਕੋਈ ਸੁਣਵਾਈ ਨਹੀਂ ਗਰੀਬ ਉਹਦਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਜਨਸ ਚ ਹਰਫਰਦਾ ਕੰਮ ਕਰਨਾ ਮਦਨਾਤ ਵੀ ਗਿਆ ਜਨਸੇ ਤੇ ਮੈਂ ਹਲਪਰਦਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ ਮੁੰਡੇ ਦੀ ਬੰਮਰ ਕਿੰਨੀ ਹਿੱਸੇ ਕੀ ਕਰਦਾ ਇਹ ਟਰੱਕ ਡਰਾਈਵਰ ਇਹ ਰਹਿਣਾ ਟਰੱਕ ਡਰਾਈਵਰ ਇਹ ਨਾਲ ਪਰੇਟਰ ਜਿਹੜਾ ਟਰੱਕ ਡਾਟਾ ਪਰੇਟਰ ਜਿਹੜਾ ਜੀ ਕੰਮ ਕਰਦਾ ਜੀ ਕੰਪਲੀਟ ਕਰਤੀ ਹੈ ਪੁਲਿਸ ਕੋਲ ਚੋਰੀ ਕਮਲੇ ਤਾਂ ਕਰ ਕਹੇ ਤਾਂ ਕਿ ਕਰ ਸਭ ਸਮਾਈ ਲਿਖਣਾ ਆਇਆ ਸਮਾਈ ਕੱਚ ਚੱਲ ਰਹੀ ਹੈ ਸਾਨੂੰ ਲਿਖੰਗੀ ਤੇ ਮੈਨੂੰ ਮੈਨੂੰ ਬੇਨਤੀ ਹਟਾ ਲੈ ਕੇ ਕਿ ਮੈਨੂੰ ਸੁਣ ਸੁਣਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹੈ ਇਹ ਤਾਂ ਕਾਰਵਾਈ ਪੁੱਛਣਾ ਕੋਈ ਕਾਰਵਾਈ ਨਹੀਂ ਕੀਤੀ ਸੋ 10 ਵਜੇ ਦਾ ਟਾਈਮ ਆ ਸਾਡਾ ਤਾਂ ਕਿ ਕੋਈ ਕਾਰਵਾਈ ਨਹੀਂ ਹੋਈ ਸਾਡੇ ਕੀ ਮੰਗ ਕਰਦੇ ਹੋ ਭਾਈ ਮੈਂ ਕਹਿੰਦਾ ਕਿ ਸਾਡੇ ਦੋਛੀਆਂ ਨੇ ਸਾਕ ਤਾਂ ਸਖਤ ਕਾਰਵਾਈ ਆਏ ਤਾਂ ਸਤਿ ਨਮਸਕਾਰ ਮੈਂ ਨਮਸਕਾਰ ਦੋ ਆਹ ਤੇ ਮੈਂ ਪੌੜੀ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਆ ਤੇ ਜੋ ਆਈ ਉਹ ਸਾਡੇ ਘਰ ਆ ਗਏ ਢੇਡ ਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੇ ਮੇਰੀ ਬਾਹਾਂ ਦੇਵੇਂ ਲੈ ਨੂ ਲਾਇ ਬੜਾ ਸ਼ਕਾਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮ ਕਾਰ ਮਾਰਨ ਮੂੜਨ